ਗੁਰਦੁਆਰਾ ਬਣਿਆ ਸਿਰਫ ਗੁਰੂ ਤੱਕ ਪਹੁੰਚਣ ਵਾਸਤੇ, ਗੁਰਦੁਆਰਾ ਬਣਿਆ ਸਿਰਫ ਸੱਚ ਤੱਕ ਪਹੁੰਚਣ ਵਾਸਤੇ। ਪਰ ਜੇ ਗੁਰਦੁਆਰੇ ਦਾ ਸਹੀ ਇਸਤੇਮਾਲ ਨਹੀਂ, ਤਾਂ ਇਤਨੀ ਗੱਲ ਜ਼ਰੂਰ ਹੈ ਕਿ ਉਸਨੇ ਆਪਣੀ ਜ਼ਿੰਦਗੀ ਦਾ ਵੀ ਸਹੀ ਇਸਤੇਮਾਲ ਨਹੀਂ ਕੀਤਾ। ਤੇ ਕਿਉਂ ਨਹੀਂ ਕੀਤਾ? ਜਾਪ ਹੈ ਹੀ ਨਹੀਂ। ਅਗਰ ਜਾਪ ਹੋਵੇ, ਉਹ ਮਨੁੱਖ ਗੁਰਦੁਆਰੇ ਦੀ ਬੇਅਦਬੀ ਨਹੀਂ ਕਰੇਗਾ। ਇਤਨੀ ਮੈਂ ਅਰਜ਼ ਕਰ ਦਿਆਂ। ਅਦਬ ਨਾਲ ਆਵੇਗਾ, ਅਦਬ ਨਾਲ ਬੈਠੇਗਾ, ਅਦਬ ਨਾਲ ਸੁਣੇਗਾ, ਅਦਬ ਨਾਲ ਸਾਰੇ ਕਰਮ ਕਰੇਗਾ। ਔਰ ਅਦਬ ਹੀ ਬਜ਼ੁਰਗੀ ਦਾ, ਬਜ਼ੁਰਗ ਦੇ ਸਤਕਾਰ ਦਾ ਪਹਿਲਾ ਚਿੰਨ੍ਹ ਹੈ ਅਦਬ। ਅਦਬ ਪਹਿਲਾ ਕਰੀਨਾ ਹੈ ਮੁਹੱਬਤ ਕੇ ਕਰੀਨੋਂ ਮੇਂ, ਇਕਬਾਲ ਨੇ ਸਾਫ਼ ਕਹਿ ਦਿੱਤਾ। ਅਦਬ, ਗੁਰੂ ਨਾਲ ਪਿਆਰ ਹੈ ਅਦਬ, ਪ੍ਰਮਾਤਮਾ ਨਾਲ ਪਿਆਰ ਹੈ ਅਦਬ। ਜਿੱਥੇ ਬੇਅਦਬੀ ਹੈ, ਉੱਥੇ ਇੱਕ ਗੱਲ ਤੇ ਮਨੁੱਖ ਨੇ ਮੰਨ ਲਈ ਕਿ ਮੈਥੋਂ ਵੱਡਾ ਨਹੀਂ ਕੋਈ, ਅਦਬ ਕਰਨ ਦੀ ਲੋੜ ਨਹੀਂ। ਅਦਬ ਬੰਦਾ ਕਿਸ ਦਾ ਕਰਦਾ ਹੈ? ਆਪਣੇ ਤੋਂ ਵੱਡੇ ਦਾ। ਤੇ ਜੇ ਬੇਅਦਬੀ, ਤੇ ਇਤਨੀ ਗੱਲ ਤੇ ਸਪਸ਼ਟ ਹੋ ਗਈ, ਗੁਰੂ ਕੋਈ ਵੱਡਾ ਨਹੀਂ, ਗੁਰਦੁਆਰਾ ਕੋਈ ਵੱਡਾ ਨਹੀਂ, ਅਸੀਂ ਗਲਤ ਇਸਤੇਮਾਲ ਕਰ ਸਕਦੇ ਹਾਂ, ਬੇਅਦਬੀ ਕਰਨੀ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਦਾ ਇੱਕ ਸਵਈਆ ਮੈਂ ਤੁਹਾਡੇ ਸਾਹਮਣੇ ਰੱਖਾਂ। ਭਾਈ ਸਾਹਿਬ ਕਹਿੰਦੇ ਨੇ, ਬਾਹਰ ਕੀ ਅਗਨ ਬੂਝਤ ਜਲ ਸਰਤਾ ਕੇ ਨਾਵ ਮੇਂ ਜੋ ਆਗ ਲਾਗੇ ਕੈਸੇ ਕਹਿ ਬੁਝਾਈਏ। ਮਕਾਨ ਨੂੰ ਅੱਗ ਲੱਗ ਜਾਏ, ਦੁਕਾਨ ਨੂੰ ਅੱਗ ਲੱਗ ਜਾਏ ਤੇ ਪਾਣੀ ਨਾਲ ਬੁਝਾਵਾਂਗੇ। ਤੇ ਭਾਈ ਜੀ ਕਹਿੰਦੇ ਨੇ, ਪਾਣੀ ਨੂੰ ਅੱਗ ਲੱਗ ਜਾਏ ਫਿਰ ਫਿਰ ਕੀ ਕਰੀਏ, ਫਿਰ ਕਿਸ ਤਰ੍ਹਾਂ ਬੁਝਾਈਏ? ਚੋਰਨ ਕੇ ਤਰਾਸ ਓਟ ਲੀਜੀਅਤ ਕੋਟ ਗੜ, ਗੜ ਮੇਂ ਜੋ ਲੂਟ ਲੀਜੇ ਕਹਾਂ ਕਤ ਜਾਈਏ। ਚੋਰਾਂ ਤੋਂ ਭੱਜਦੇ ਹੋਏ, ਡਾਕੂਆਂ ਤੋਂ ਬਚਦੇ ਹੋਏ ਚਲੇ ਜਾਈਏ ਥਾਣੇ, ਤੇ ਉੱਥੇ ਪੁਲਿਸ ਹੀ ਲੁੱਟ ਲਵੇ, ਫਿਰ ਕਿੱਥੇ ਜਾਈਏ, ਫਿਰ ਕਿਹੜੇ ਪਾਸੇ ਜਾਈਏ? ਭਾਈ ਸਾਹਿਬ ਕਹਿੰਦੇ ਨੇ, ਤੈਸੇ ਮਾਇਆ ਡਰ ਡਰਪਤ ਹਾਰ ਜੋ ਗੁਰਦੁਆਰੇ ਆਵੇ, ਤਹਾਂ ਜੋ ਵਿਆਪੇ ਮਾਇਆ ਕਹਾਂ ਠਹਿਰਾਈਏ। ਦੁਨੀਆ ਦੇ ਕਲੇਸ਼ਾਂ ਤੋਂ ਡਰਦੇ ਹੋਏ, ਦੁਨੀਆ ਦੇ ਵਿਕਾਰਾਂ ਤੋਂ ਡਰਦੇ ਹੋਏ, ਦੁਨੀਆ ਦੇ ਅਨਰਥ ਤੋਂ ਡਰਦੇ ਹੋਏ ਆਈਏ ਗੁਰਦੁਆਰੇ, ਤੇ ਗੁਰਦੁਆਰੇ ਵੀ ਅਨਰਥ ਕਰਨ ਲੱਗੀਏ ਤੇ ਫਿਰ ਕਿੱਥੇ ਜਾਵਾਂਗੇ? ਤੇ ਪਾਣੀ ਵਿੱਚ ਅੱਗ ਲੱਗ ਗਈ ਤੇ ਕਿਸ ਤਰ੍ਹਾਂ ਬੁਝਾਈਏ? ਇਹ ਤੇ ਪਾਣੀ 'ਚ ਅੱਗ ਲੱਗ ਗਈ, ਜੇ ਗੁਰਦੁਆਰੇ ਵੀ ਅਨਰਥ ਕਰਨਾ ਹੈ। ਤਾਂ ਮੈਂ ਇਤਨੀ ਅਰਜ਼ ਕਰ ਦਿਆਂ, ਗੁਰਦੁਆਰਾ ਨਾ ਕੋਈ ਪਲੇਗਰਾਉਂਡ ਹੈ, ਨਾ ਇਹ ਕਲੱਬ ਹੈ, ਨਾ ਇਹ ਥੀਏਟਰ ਹੈ। ਇੱਥੇ ਕੋਈ ਇੰਦਰੀਆਂ ਦਾ ਰਸ ਨਹੀਂ, ਇੱਥੇ ਕੋਈ ਮਨੋਰੰਜਨ ਨਹੀਂ।
ਇੱਥੇ ਅੱਖਾਂ ਦਾ ਰਸ ਲੈਣ ਵਾਸਤੇ ਨਹੀਂ ਆਣਾ ਤੇ ਨਾ ਹੀ ਗੁਰਬਾਣੀ ਅੱਖਾਂ ਦਾ ਰਸ ਹੈ, ਨਾ ਜ਼ਬਾਨ ਦਾ ਇਹ ਰਸ ਹੈ, ਨਾ ਇਹ ਕੰਨਾਂ ਦਾ ਰਸ ਹੈ, ਨਾ ਇਹ ਖਲੜੀ ਦਾ ਰਸ ਹੈ, ਇਹ ਆਤਮਾ ਦਾ ਰਸ ਹੈ। ਹੁਣ ਆਤਮਾ ਦਾ ਰਸ ਮਾਣਨ ਵਾਸਤੇ ਇਤਨੀ ਗੱਲ ਸਪਸ਼ਟ ਹੈ ਕਿ ਮਨੁੱਖ ਆਪਣੇ ਜੀਵਨ ਦਾ ਸਹੀ ਇਸਤੇਮਾਲ ਕਰੇ। ਕਾਦਰ ਕਰੀਮ ਨੇ ਬਹੁਤ ਵੱਡੀ ਬਖਸ਼ਿਸ਼ ਸਾਨੂੰ ਇਹ ਸਰੀਰ ਦਿੱਤਾ ਹੈ, ਇਹ ਕਾਇਆ ਦਿੱਤੀ ਹੈ, ਤੇ ਇਸ ਕਾਇਆ ਦਾ ਸਹੀ ਇਸਤੇਮਾਲ ਕਰਨਾ, ਇਸ ਦਾ ਸਹੀ ਪ੍ਰਯੋਗ ਕਰਨਾ। ਸਾਹਿਬ ਕਹਿੰਦੇ ਨੇ, ਜੋ ਕਾਇਆ ਦਾ ਸਹੀ ਪ੍ਰਯੋਗ ਕਰਦਾ ਹੈ ਉਹ ਬੰਦਾ ਧਰਮ ਖੰਡੀ ਹੈ। ਪਹੁੰਚ ਗਿਆ ਪਹਿਲੀ ਸਟੇਜ ਤੇ।